ਦੀ ਦਿੰਦੇ ਆ ਪਵਿੱਤਰ ਮਿੱਟੀ, ਉਹਨੂੰ ਮਿੱਟੀ ਨਹੀਂ ਕਹਿਣਾ, ਰੱਖ ਸਾਹਿਬ ਕਹਿਣਾ। ਉਹ ਤੁਸਾਂ ਲੈ ਜਾਣੀ ਆ ਕਿਲੋ ਕੁ ਦੇ ਕਰੀਬ, ਜਾ ਕੇ ਇੱਕ ਕੋਰਾ ਕੁੱਜਾ ਲੈਣਾ ਚੱਪਣੀ ਸਮੇਤ, ਇੱਕ ਕੌਲੀ, ਇੱਕ ਗਲਾਸ। ਕੌਲੀ ਗਲਾਸ ਭਾਵੇਂ ਪਲਾਸਟਿਕ ਦਾ ਹੋਏ, ਜਿਹੜਾ ਮਰਜ਼ੀ ਹੋਏ, ਕਿਉਂ ਮਗਰੋਂ ਆਪਾਂ ਜਲ ਪ੍ਰਵਾਹ ਕਰਨੇ। ਕੌਲੀ, ਗਲਾਸ, ਕੁੱਜਾ ਉਸ ਕਮਰੇ 'ਚ ਲੈ ਜਾਣੇ ਆ ਜਿੱਥੇ ਕੋਈ ਮੀਟ, ਸ਼ਰਾਬ, ਸਿਗਰਟ, ਤਮਾਕੂ, ਆਂਡਾ, ਬੀੜੀ, ਇਹੋ ਜਿਹਾ ਬੰਦਾ ਉਸ ਕਮਰੇ 'ਚ ਨਾ ਆਵੇ। ਘਰ ਦਾ, ਬਾਹਰ ਦਾ, ਗਵਾਂਢੀ, ਕੋਈ ਰਿਸ਼ਤੇਦਾਰ ਤੁਹਾਡਾ ਉਸ ਕਮਰੇ 'ਚ ਨਹੀਂ ਆਉਣਾ ਚਾਹੀਦਾ ਜਿੱਥੇ ਬਾਬਾ ਜੀ ਰੱਖ ਰੱਖੀ। ਅੰਮ੍ਰਿਤ ਵੇਲੇ ਸਵੇਰੇ ਉੱਠੋ, ਜਿੰਨੇ ਵਜੇ ਉੱਠਦੇ ਜੇ, ਉੱਠ ਕੇ ਲੈਟਰਿੰਗ ਬਾਥਰੂਮ ਜਾਓ। ਲੈਟਰਿੰਗ ਬਾਥਰੂਮ ਜਾ ਕੇ ਬੁਰਸ਼ ਕੀਤਾ, ਪਾਣੀ ਅੰਦਰ ਨਹੀਂ ਜਾਣ ਦੇਣਾ। ਇਸ਼ਨਾਨ ਕਰਕੇ ਉਸ ਕਮਰੇ 'ਚ ਆ ਜਾਣਾ ਜਿੱਥੇ ਬਾਬਾ ਜੀ ਦੀ ਰੱਖ ਪਈ ਆ। ਉੱਥੇ ਆਣ ਕੇ ਜਿਹੜਾ ਮੈਂ ਤੁਹਾਨੂੰ ਇੱਕ ਪਹਿਲਾਂ ਗਲਾਸ ਆਖਿਆ ਇਹ ਪਲਾਸਟਿਕ ਦਾ, ਉਹ ਗਲਾਸ ਲੈ ਕੇ ਟੂਟੀ ਤੋਂ ਪਾਣੀ ਲੈ ਆਉਣਾ। ਟੂਟੀ ਤੋਂ ਪਾਣੀ ਲਿਆਣ ਕੇ ਥੋੜ੍ਹੀ ਜਿਹੀ ਰੱਖ ਕੱਢਣੀ ਆ, ਉਸ ਕੁੱਜੇ ਚੋਂ ਕੱਢਣੀ ਆ, ਕੌਲੀ 'ਚ ਪਾਉਣੀ, ਥੋੜ੍ਹਾ ਜਿਹੜਾ ਆਪਾਂ ਟੂਟੀ ਤੋਂ ਪਾਣੀ ਆਂਦਾ ਉਹ ਪਾਉਣਾ। ਉਹਨੂੰ ਘੋਲ ਕੇ ਇਸ ਤਰ੍ਹਾਂ ਆਪਣੇ ਸਰੀਰ ਦੇ ਉੱਤੇ ਮਲਣਾ, ਪਤਲੀ ਪਤਲੀ ਲਾਉਣੀ ਆ।